ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ, Instagram page ਤੇ ਕਰਦਾ ਸਵਾਗਤ। ਤੇ ਅੱਜ ਮੈਂ ਤੁਹਾਨੂੰ ਨਾ ਆਪਣੀ ਦੁਕਾਨ ਦੀ ਲੋਕੇਸ਼ਨ ਦੱਸਦਾ ਹਾਂ ਕਿ ਸਾਡੀ ਦੁਕਾਨ ਦੀ ਲੋਕੇਸ਼ਨ ਕਿੱਥੇ ਆ। ਬਹੁਤ ਸਾਰੇ ਕਸਟਮਰ ਭੈਣ ਭਰਾ ਜਿਹੜੇ ਆ, ਉਹ ਸਾਨੂੰ ਲੋਕੇਸ਼ਨ ਪੁੱਛਦੇ ਆ ਕਿ ਤੁਹਾਡੀ ਸ਼ਾਪ ਦੀ ਜਿਹੜੀ ਲੋਕੇਸ਼ਨ ਕਿੱਥੇ ਆ। ਤੇ ਸਾਡੀ ਲੋਕੇਸ਼ਨ ਹੈਗੀ ਜੀ Rajasansi ਪੁਰਾਣੇ ਅੱਡੇ ਬਾਜ਼ਾਰ ਦੇ ਅੰਦਰ। ਜਦੋਂ ਤੁਸੀਂ ਏਅਰਪੋਰਟ ਰੋਡ ਤੋਂ, ਅਜਨਾਲਾ ਰੋਡ ਤੋਂ ਪੁਰਾਣੇ ਅੱਡੇ ਪਹੁੰਚਦੇ ਜੇ ਤਾਂ ਅੰਦਰ ਐਂਟਰ ਕਰਕੇ ਸਾਹਮਣੇ ਆ ਜਾਂਦਾ ਜੇ welcome hotel, ਤੁਹਾਡੀ ਆਊਗਾ ਲੈਫਟ ਸਾਈਡ ਤੇ। Welcome hotel ਪਾਰ ਕਰਕੇ ਰਾਈਟ ਸਾਈਡ ਤੇ ਮੁੰਡਿਆਂ ਦਾ ਸਕੂਲ ਆਉਂਦਾ, ਲੈਫਟ ਸਾਈਡ ਤੇ ਆਉਂਦਾ ਕੁੜੀਆਂ ਦਾ ਸਕੂਲ। ਉਹਦੇ ਸੈਂਟਰ 'ਚੋਂ ਬਿਲਕੁਲ ਰੋਡ ਜਿਹੜਾ ਜੇ ਉਹ ਨਿਕਲਦਾ ਆ, ਉਸੇ ਰੋਡ ਦੇ ਉੱਤੇ ਤੁਸੀਂ ਆਈ ਜਾਣਾ। ਜੇ ਬਾਈਕ ਤੇ ਜੇ ਤਾਂ ਸਿੱਧਾ ਸ਼ਾਪ ਦੇ ਅੱਗੇ ਪਹੁੰਚ ਜਾਓਗੇ। ਜੇ ਕਾਰ ਆ ਤੁਹਾਡੇ ਕੋਲ ਤੇ ਇੱਥੋਂ ਤੁਹਾਨੂੰ ਪਿੱਛੇ ਥੋੜਾ ਜਿਹਾ ਸੌ ਮੀਟਰ ਦੀ ਡਿਸਟੈਂਸ ਤੇ ਗੱਡੀ ਜਿਹੜੀ ਆ ਉਹ ਪਾਰਕ ਕਰਨੀ ਪਊਗੀ। ਪਾਰਕ ਕਰਨ ਤੋਂ ਬਾਅਦ ਤੁਸੀਂ ਉੱਥੋਂ ਪੈਦਲ ਚੱਲੋਗੇ ਤਾਂ ਨਾਲ ਹੀ ਅੱਗੇ ਟੀ ਪੁਆਇੰਟ ਦੇ ਉੱਤੇ ਕਰਿਆਨਾ ਸਟੋਰ ਆ ਜਾਂਦਾ, ਗੁਲਾਟੀ ਕਰਿਆਨਾ ਸਟੋਰ। ਉੱਥੋਂ ਲੈਫਟ ਲਓ, ਲੈਫਟ ਲੈਂਦਿਆਂ ਨਾਲ ਹੀ ਸਾਹਮਣੇ ਸ਼ਾਪ ਹੈ ਮੇਰੀ। ਤੁਸੀਂ Anhadh Arts Boutique ਦੇ ਬੋਰਡ ਲੱਗੇ ਵੇਖ ਸਕਦੇ ਜੇ, ਬਾਹਰ ਸੂਟ ਟੰਗੇ ਵੇਖ ਸਕਦੇ ਜੇ। ਤੇ ਆਹ ਦੁਕਾਨ ਦੀ ਸਾਡੀ ਦੀ ਅੰਦਰ ਦੀ ਲੋਕੇਸ਼ਨ ਜਿਹੜੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਸੋਹਣੇ ਸੋਹਣਾ ਸਟਾਕ, ਸੋਹਣੇ ਸੋਹਣੇ ਸੂਟ ਜਿਹੜੇ ਇੱਥੇ ਤੁਹਾਨੂੰ ਮਿਲ ਜਾਣਗੇ। ਤੇ ਜੇ ਬਾਹਰ ਤੋਂ ਕਹੋਗੇ, ਤੁਹਾਨੂੰ ਮੈਂ ਬਾਹਰ ਦਾ ਵਿਊ ਵੀ ਇੱਕ ਵਾਰੀ ਚੈੱਕ ਕਰਾ ਦੂੰਗਾ। ਆਹ ਸਾਹਮਣੇ ਮੋੜ ਆ, ਟੀ ਪੁਆਇੰਟ ਆ, ਉਹ ਜਿੱਥੋਂ ਮੁੰਡੇ ਮੁੜ ਕੇ ਗਏ ਆ, ਉਹ ਬੱਚੇ ਮੁੰਡੇ ਆ, ਇਹ ਟੀ ਪੁਆਇੰਟ ਆ। ਇੱਥੋਂ ਤੁਸੀਂ ਲੈਫਟ ਨੂੰ ਆਉਣਾ ਆ। ਬਾਕੀ ਲੋਕੇਸ਼ਨ ਜਿਹੜੀ ਮੈਂ ਅੱਗੇ ਪਾਉਣ ਲੱਗਾ, ਵੀਡੀਓ ਚੈੱਕ ਕਰਿਓ ਚੰਗੀ ਤਰ੍ਹਾਂ, ਧਿਆਨ ਨਾਲ ਸਮਝ ਲਓ ਲੋਕੇਸ਼ਨ ਨੂੰ, ਉਹ ਸਿੱਧੀ ਤੁਹਾਨੂੰ ਮੇਰੀ ਦੁਕਾਨ ਦੇ ਉੱਤੇ ਲੈ ਕੇ ਆਊਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ ਤੇ Instagram page ਦੇ ਉੱਤੇ। ਤੇ ਇਹ ਮੈਂ ਤੁਹਾਨੂੰ ਕਰਾਉਣਾ ਲੋਕੇਸ਼ਨ ਚੈੱਕ ਮੇਰੀ ਦੁਕਾਨ ਦੀ। ਆ ਹੈਗਾ ਆ ਅਜਨਾਲਾ ਰੋਡ, ਅੰਮ੍ਰਿਤਸਰ ਟੂ ਅਜਨਾਲਾ। ਇਹ ਅੰਮ੍ਰਿਤਸਰ ਤੋਂ ਅਜਨਾਲੇ ਵੱਲ ਨੂੰ ਜਾਂਦਾ ਆ। ਆ Rajasansi ਮੇਨ ਅੱਡਾ ਆਹ ਵਾਲਾ ਆ। ਇੱਥੋਂ ਤੁਸੀਂ ਆਉਣਾ ਆ ਪੁਰਾਣੇ ਅੱਡੇ, ਤੇ ਇਹ ਵੀ ਤੁਹਾਨੂੰ ਮੈਂ ਦਿਖਾਉਣਾ ਪੁਰਾਣਾ ਅੱਡਾ ਕਿੱਥੇ ਆ। ਆਹ ਸਾਹਮਣੇ ਆ ਗਿਆ ਪੁਰਾਣਾ ਅੱਡਾ ਤੇ ਆਹ ਇਹਦਾ ਗੇਟ ਜੇ ਸੀਮਟ ਵਾਲਾ, ਇਹ ਪੇਂਟ ਨਹੀਂ ਹੋਇਆ। ਇੱਥੋਂ ਤੁਸੀਂ ਮੁੜ ਜਾਣਾ ਲੈਫਟ। ਆ ਲਓ ਜੀ, ਇੱਥੋਂ ਲੈਫਟ ਮੁੜ ਕੇ ਸਫੈਦਿਆਂ ਦੀ ਹਰਿਆਲੀ ਚਾਰ ਚੁਫੇਰੇ, ਇਹਦੇ ਵਿੱਚੋਂ ਦੀ ਜਾਂਦੀ ਰੋਡ ਕਿੱਡੀ ਘੈਂਟ ਆ। ਇਹ ਰੋਡ ਦੇ ਉੱਤੇ ਤੁਸੀਂ ਸਿੱਧੇ ਆਈ ਜਾਣਾ ਬਸ। ਆਹ ਦੁਕਾਨਾਂ ਚਾਰ ਚੁਫੇਰੇ ਤੁਹਾਨੂੰ ਮਿਲਣਗੀਆਂ। ਇਹ ਬਾਜ਼ਾਰ ਨਹੀਂਗਾ, ਇਹ ਅੱਡਾ ਆ। ਆਹ ਵਾਲਾ ਜਿਹੜਾ ਨਾ, ਇਹਨੂੰ ਅੱਡੇ ਦੀ ਮਾਰਕੀਟ ਕਹਿੰਦੇ ਆ, ਨਾ ਕਿ ਬਾਜ਼ਾਰ। ਆਓ ਆਪਣੇ ਜਾਣਦੇ ਸਟਾਫ ਦੇ ਬੰਦੇ ਵੀ। ਆਹ ਇੱਧਰ ਆਉਂਦਾ ਵੇਰਕਾ ਬੂਥ, ਇੱਧਰ ਆਉਣਾ ਜੇ welcome hotel. ਆ ਵੇਖੋ ਜੀ, ਆ ਰਿਹਾ welcome hotel. ਹਾਂਜੀ, ਆਹ ਹੈਗਾ ਜੀ ਸਿਵਲ ਹਸਪੀਟਲ ਤੇ ਇਹਦੇ ਅੰਦਰ ਵੀ ਗੱਡੀ ਲੱਗ ਜਾਂਦੀ ਆ, ਪਾਰਕਿੰਗ ਗੱਡੀ ਤੁਸੀਂ ਇੱਥੇ ਵੀ ਕਰ ਸਕਦੇ ਜੇ। ਤੇ ਆਹ ਹੈਗਾ ਸਕੂਲ ਕੁੜੀਆਂ ਦਾ, ਜਿਹਦੀ ਮੈਂ ਤਾਂ ਜਿਹਦਾ ਮੈਂ ਤੁਹਾਨੂੰ ਰੈਫਰੈਂਸ ਦਿੰਦਾ ਹੁੰਦਾ। ਇਹਦੀ ਬਿਲਕੁਲ ਬੈਕ ਸਾਈਡ ਜਿਹੜੀ ਆ ਉਹ ਸਾਡੀਆਂ ਦੁਕਾਨਾਂ ਦੇ ਲਾਗੇ ਲੱਗ ਜਾਂਦੀ ਆ। ਤਾਂ ਕਰਕੇ ਆਪਾਂ ਮੇਨ ਜਿਹੜੀ ਨਿਸ਼ਾਨੀ ਆ ਇਹਦੀ ਸਕੂਲ ਦੀ ਦੱਸਦੇ ਆ ਆਪਾਂ ਕਿ ਨੀਅਰ ਗਵਰਨਮੈਂਟ ਗਰਲਜ਼ ਸਕੂਲ। ਤੇ ਉਹ ਸਾਹਮਣੇ ਜਾਓਗੇ, ਮੋੜ ਆਉਂਦਾ ਸਾਹਮਣੇ ਟੀ ਪੁਆਇੰਟ, ਉਹ ਜਿੱਥੋਂ ਆਟੋ ਮੁੜਿਆ ਉਹ ਤੋਂ ਅੱਗੇ ਜਾ ਕੇ ਟੀ ਪੁਆਇੰਟ ਆਉਂਦਾ। ਟੀ ਪੁਆਇੰਟ ਤੋਂ ਤੁਸੀਂ ਲੈਫਟ ਲੈਣਾ ਆ। ਲੈਫਟ ਲੈ ਕੇ ਤੇ ਪਹਿਲੀ ਗਲੀ ਦੇ ਕਾਰਨਰ ਦੇ ਉੱਤੇ ਦੁਕਾਨ ਹੈ। ਮੈਂ ਤੁਹਾਨੂੰ ਅੱਗੇ ਜਾ ਕੇ ਲੋਕੇਸ਼ਨ ਦਿਖਾਉਂਦਾ।
ਇੱਥੋਂ ਲੈਫਟ ਮੁੜਨਾ ਤੁਸੀਂ। ਇਹ ਟੀ ਪੁਆਇੰਟ ਹੈ, ਇੱਥੋਂ ਲੈਫਟ ਮੁੜ ਕੇ ਤੇ ਨਾਲ ਹੀ ਸਾਹਮਣੇ ਵੇਖੋ ਅੱਗੇ ਭਾਂਡਿਆਂ ਵਾਲੀ ਦੁਕਾਨ ਆ ਜਾਂਦੀ ਆ ਰਾਈਟ ਸਾਈਡ ਤੇ, ਤੇ ਇਹਦੇ ਨਾਲ ਹੀ ਸਾਹਮਣੇ ਤੁਸੀਂ ਸੂਟ ਟੰਗੇ ਵੇਖਣ ਡਏ ਜੇ। ਉੱਪਰ ਬੋਰਡ ਲੱਗਾ Anhadh Boutique ਦਾ। ਇਹ ਆ ਸਾਡੀ ਸ਼ਾਪ। ਆ ਜੇ ਆਪਣੀ ਸ਼ਾਪ, ਤੁਹਾਡੀਆਂ ਅਸੀਸਾਂ ਤੇ ਤੁਹਾਡੀਆਂ ਬਲੇਸਿੰਗ ਸਦਕਾ। Thank you, ਧੰਨਵਾਦ ਜੀ।